A B P Sanjha, ਤੁਹਾਨੂੰ ਰੱਖੇ ਅੱਗੇ।
Punjab 'ਚ drugs ਤੇ ਰੇਤ ਮਾਫੀਆ ਲਈ ਆਮ ਆਦਮੀ ਪਾਰਟੀ ਨੇ ਸੱਤਾ ਤੇ ਕਾਬਜ਼ ਦੋਹਾਂ ਪਾਰਟੀਆਂ ਅਕਾਲੀ ਦਲ ਤੇ ਬੀਜੇਪੀ ਨੂੰ ਬਰਾਬਰ ਦਾ ਦੋਸ਼ੀ ਦੱਸਿਆ ਹੈ। Punjab 'ਚ ਵੱਖ-ਵੱਖ ਵਰਗਾਂ ਵਿਚਾਲੇ ਆਪਸੀ ਸਾਂਝ ਤੇ ਆਪਸੀ ਪਿਆਰ ਨੂੰ ਕਾਇਮ ਰੱਖਣ ਲਈ paiala ਤੋਂ ਸਾਂਸਦ ਮੰਗ ਪੱਤਰ ਲੈ ਕੇ ਅਕਾਲ ਤਖਤ ਪਹੁੰਚੇ ਸਨ। ਗਿਆਨੀ ਗੁਰਬਚਨ ਸਿੰਘ ਨੂੰ ਮੰਗ ਪੱਤਰ ਸੌਂਪਣ ਤੋਂ ਬਾਅਦ ਉਹ ਅਕਾਲੀ ਬੀਜੇਪੀ ਪਾਰਟੀਆਂ ਤੇ ਜੰਮ ਕੇ ਵਰੇ। ਸੂਬੇ 'ਚ ਲੋਕਾਂ ਦੇ ਘਰਾਂ ਤੱਕ ਨਸ਼ਾ ਕੌਣ ਭੇਜਦਾ ਹੈ, ਇਸ ਲਈ ਉਹਨਾਂ ਮੌਜੂਦਾ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ। ਰੇਤ ਅਤੇ ਜ਼ਮੀਨ ਦੀ ਲੁੱਟ ਲਈ ਦੋਹਾਂ ਪਾਰਟੀਆਂ ਨੂੰ ਬਰਾਬਰ ਦਾ ਵੀ ਦੋਸ਼ੀ ਦੱਸਿਆ।
Punjab 'ਚ ਨਸ਼ੇ ਵਰਤੇ ਨੇ, ਭੁੱਕੀ ਹੈ, ਅਫੀਮ ਹੈਗੀ ਹੈ ਜਾਂ ਫਿਰ ਚਿੱਟਾ ਹੈਗਾ ਹੈ। ਉਹ ਸਿੰਥੈਟਿਕ ਨਸ਼ੇ ਹੈਗੇ ਹੈ। ਉਹਦਾ ਉਹ ਟਰਾਂਸਬਾਰਡਰ ਆਉਂਦੇ ਨਹੀਂ, ਉਹ ਪਾਕਿਸਤਾਨ ਤੋਂ ਆਉਂਦੇ ਨਹੀਂ, ਉਹ ਉਹ ਇੱਥੇ Punjab 'ਚ ਬਣਦੇ ਨੇ, ਬੱਦੀ ਬਣਦੇ ਨੇ, ਉਹ Punjab 'ਚ ਫੈਕਟਰੀਆਂ ਉਹਦੀਆਂ ਹੈਗੀਆਂ, ਉਹਦੇ ਬਾਰੇ ਗੱਲ ਨਹੀਂ ਕਰਦੇ। ਚਲੋ ਮੈਂ ਕਹਿੰਦਾ ਪਾਕਿਸਤਾਨ ਤੋਂ ਨਸ਼ਾ ਆ ਵੀ ਆ ਗਿਆ, ਕਿ ਕੀ ਕੀ ਲੋਕਾਂ ਦੇ ਘਰਾਂ 'ਚ ਉੱਡ ਕੇ ਜਾਂਦਾ ਉਹ? ਕੋਈ Punjab 'ਚ ਨੈਟਵਰਕ ਹੈ ਇੱਕ।
A B P Sanjha, ਤੁਹਾਨੂੰ ਰੱਖੇ ਅੱਗੇ।